ਮਾ ਜੋ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਆਰਗੇਨਾਈਜ਼ਡ ਕਰਾਈਮ ਜਾਂ ਕੋਈ ਵੀ ਇਨਸੀਡੈਂਟ ਕੋਈ ਫਾਇਰਆਮ ਰਿਪੋਰਟ ਜਿਹੜਾ ਹੁੰਦਾ ਵਾ ਉਸ ਤੇ ਕਾਰਵਾਈ ਕਰਦਿਆਂ ਇੱਕ 142 ਨੂੰ ਇੱਕ ਤਲਾਹ ਮਿਲੀ ਸੀਗੇ ਪਿੰਡ ਮੂਲੇ ਚੱਕ ਦੇ ਵਿੱਚ ਕੁਝ ਪਾਰਟੀਆਂ ਵੱਲੋਂ ਆਪਸ ਦੇ ਵਿੱਚ ਲੜਾਈ ਝਗੜਾ ਕੀਤਾ ਗਿਆ ਤੇ ਉੱਥੇ ਫਾਇਰਿੰਗ ਵੀ ਜਿਹੜੀ ਰਿਪੋਰਟ ਕੀਤੀ ਗਈ ਜਿਸ ਤੇ ਮਕਦਮਾ ਦਰਜ ਕਰਕੇ ਮਕਦਮਾ ਨੰਬਰ 24 ਥਾਣਾ ਗੇਟਕੀਮਾ ਦੇ ਵਿੱਚ 1942 125 191 190 ਤੇ ਆਬਜੈਕਟ ਦੇ ਵਿੱਚ ਜਿਹੜਾ ਪਕਾਦਮਾਂ ਦਰਜ ਕਰਕੇ ਜਿਹਦੀ ਤਫਤੀਸ਼ ਜਿਹੜੀ ਸ਼ੁਰੂ ਕੀਤੀ ਗਈ ਸਾਡੇ ACP ਸਾਹਿਬ ਜਸਪਾਲ ਸਿੰਘ ਤੇ ਮੈਡਮ ਅਨਜੀਤ ਕੌਰ ਐਸਐਚਓ ਗ੍ਰੇਡ ਕੀ ਮਾਨੇ ਇਸ ਦੇ ਵਿੱਚ ਦੋ ਮੁੱਖ ਦੋਸ਼ੀ ਜਿਹੜੇ ਆ ਉਸ ਗ੍ਰਫਤਾਰ ਕੀਤੇ ਨੇ ਜਿਹੜਾ ਇੱਕ ਦੋਸ਼ੀ ਵਿਸ਼ਾਲ ਸਿੰਘ ਉਰਫ ਫੌਜੀ ਜਿਹੜਾ ਵਾ 18 ਤਰੀਕ ਨੂੰ ਜਿਹੜਾ ਗ੍ਰਫਤਾਰ ਕੀਤਾ ਗਿਆ ਸੀਗਾ ਤੇ ਇੱਕ ਕੱਲ ਜਿਹੜਾ ਵਾ ਸੂਰਜ ਪੁੱਤਰ ਉਮਾਕਾਂਤ ਜਿਹੜਾ ਦੂਜਾ ਮੁੱਖ ਦੋਸ਼ੀ ਸੀਗਾ ਉਸ ਨੂੰ ਗ੍ਰਫਤਾਰ ਕੀਤਾ ਗਿਆ ਸੂਰਜ ਉਰਫ ਉਮਾਕਾਂਤ ਜਿਹੜਾ ਇਸ ਕੋਲੋਂ ਜਿਹੜਾ ਵਾਰਦਾਤ ਦੌਰਾਨ ਜਿਹੜਾ ਵਰਤਿਆ ਗਿਆ ਪਿਸਟਲ ਆ ਉਹ ਵੀ ਬਰਾਮਦ ਕੀਤਾ ਗਿਆ ਹੈ ਤੇ ਜਿਹੜੇ ਇਹ ਦੋਵੇਂ ਪੇਸ਼ੇਵਰ ਜਿਹੜੇ ਕ੍ਰਾਈਮ ਪੇਸ਼ਾ ਕਰਨ ਵਾਲੇ ਦੋਵੇਂ ਮੁਲਜ਼ਮ ਨੇ ਜਿਹੜਾ ਸੂਰਜ ਆ ਇਸ ਦੇ ਉੱਤੇ ਪਹਿਲਾਂ ਵੀ ਅਸਲੈਕਟ ਦਾ ਮਕਦਮਾ ਦਰਜ ਹੈ ਤੇ ਜਿਹੜਾ ਵਿਸ਼ਾਲ ਆ ਇਸ ਦੇ ਉੱਤੇ ਪਹਿਲਾਂ ਦੋ ਐਨਡੀਪੀਐਸ ਦੇ ਮਕਦਮੇ ਦਰਜ ਨੇ ਇਸ ਦੇ ਵਿੱਚ ਇਹਨਾਂ ਦੀ ਪੁੱਛ ਗਏ ਇਸ ਦੇ ਉੱਤੇ ਜਿਹੜੇ ਅੱਗੇ ਬੰਦੇ ਨਾਮਜ਼ਦ ਹੋਏ ਨੇ ਉਹਨਾਂ ਨੂੰ ਵੀ ਫੜ ਲਈ ਸਾਡੀਆਂ ਟੀਮਾਂ ਜੜੀਆਂ ਵਾ ਗਈਆਂ ਹੋਈਆਂ ਤੇ ਜਲਦੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ